ਪਿੰਡ ਬੰਡਾਲਾ ਵਿੱਚ ਬਾਬਾ ਰਾਜ ਨਾਥ ਜੀ ਜੋਗੀ ਆਸਨ ਸੇਵਾਵਾਂ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਿਵਰਾਤਰੀ ਨੂੰ ਸਮਰਪਿਤ ਮਹਾਂ ਸ਼ਿਵਰਾਤਰੀ Kabaddi Cup Kuldeep Singh Bath ਜ਼ਿਲ੍ਹਾ ਮੀਤ ਪ੍ਰਧਾਨ PPCC ਅੰਮ੍ਰਿਤਸਰ ਦੀ ਅਗਵਾਈ ਹੇਠ ਕਰਾਇਆ ਗਿਆ, ਜਿਸ 'ਚ ਗੈਸਟ ਤੇ ਪਿੰਡ ਦੇ ਮੁਹਤਬਰ ਮੈਂਬਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜਿੱਤਣ ਵਾਲੀ ਟੀਮ ਨੂੰ 75,000 ਤੇ ਦੂਸਰੀ ਟੀਮ ਨੂੰ 70,000 ਨਾਲ ਟਰਾਫੀ ਕੱਪ ਦਿੱਤਾ ਗਿਆ। ਟੂਰਨਾਮੈਂਟ ਮੌਕੇ ਰਾਜਵਿੰਦਰ ਸਿੰਘ ਰਾਜੂ ਸਰਪੰਚ ਸੁਖਰਾਜ ਸਿੰਘ ਬਾਠ ਸ਼ੇਰਾਂ ਬਾਠ ਅਮਰੀਕ ਸਿੰਘ ਬਾਠ, ਲਾਡੀ ਸਾਊਂਡ, ਦੌਲਤ ਕੋਚ ਅਮਰੀਕ ਸਿੰਘ ਬਾਠ, ਮੈਂਬਰ ਪੰਚਾਇਤ ਕੁਲਦੀਪ ਸਿੰਘ ਭੋਲਾ, ਨੰਬਰਦਾਰ ਬਲਿੰਦਰ ਰਾਜੂ, ਸਾਬਕਾ ਸਰਪੰਚ ਗੁਰਦਿਆਲ ਸਿੰਘ ਸਰਪੰਚ ਨਿਸ਼ਾਂਤ ਸਿੰਘ ਸਰਪੰਚ ਬਲਵਿੰਦਰ ਸਿੰਘ ਰਾਜੂ ਸਮੇਤ ਪਿੰਡ ਬੰਡਾਲਾ ਦੇ ਲੋਕ ਸਖਸੀਤਾ ਹਾਜ਼ਰ ਸੀ।
ਕੁਲਦੀਪ ਸਿੰਘ ਜੀਤਾ ਖੇਡ ਮੈਦਾਨ ਦੇ ਵਿੱਚ ਚੱਲ ਗਈ। ਜਦੋਂ ਪਲੇਅਰ ਪਾਣੀ ਖੋਲੀ ਇਹਨਾਂ ਤੋਂ ਤਾਬਿਆ ਤੇ ਮਾਨ ਖੁਸ਼ ਹੁੰਦਾ, ਜਦੋਂ ਵੇਖੀਏ ਕਿ ਇੰਟਰਨੈਸ਼ਨਲ ਪਲੇਅਰ ਪੁੱਛਦੇ ਖੜ ਗਿਆ।
ਅਮ੍ਰਿਤਸਰ ਤੋਂ ਪ੍ਰੈੱਸ ਰਿਪੋਰਟ ਗੁਰਮੀਤ ਸਿੰਘ ਬਿੱਲਾ ਦੀ ਰਿਪੋਰਟ News Headlines Today.
ਇਹ ਗੱਲ ਟਿਕਾਣੇ ਲਾ ਜਾਂਦਾ ਹੈ। ਜਦੋਂ ਲੋਕੋਕੇ ਦਾ ਲਾਲਾ ਜੱਫੇ ਲਾਵੇ, ਫਿਰ ਬੱਲਾ ਟਿਕਾਣੇ ਲੱਗਦੀਆਂ। ਬੱਲਾ ਆ ਗਿਆ ਜੀ ਕੋਟ ਮੁਹੰਮਦ
ਸਮਾਂ ਖੇਡਿਆ ਔਰ ਪਿਆਰ ਹੈ, ਦਿਲੋਂ ਸਤਿਕਾਰ ਹੈ, ਮੁੰਡਾ ਹੱਸਦਾ, ਚਿਹਰਾ ਹੱਸੂ ਹੱਸੂ ਕਰਦਾ। ਜੌੜੇ ਵਾਲਿਆ ਦੇਖ ਜਾਂ ਕਹਿ ਭਗਤੇ ਭਾਈ ਵਾਲੇ ਨੂੰ, ਆਓ ਭਗਤੇ ਭਾਈ ਵਾਲੇ ਨੂੰ ਪਰ ਦੇ ਮੁੱਕਦੇ ਐ। ਇਹ ਕਿਹੜੇ ਪਿੰਡ ਦੇ ਗੱਭਰੂ ਐ ਜਿਹੜੇ ਵਿੱਚ ਮੈਦਾਨੇ ਮੁੱਕਦੇ ਐ? ਆਓ ਤੱਕਦੇ ਪ੍ਰਿੰਸੀਪਲ ਨਵਤੇਜ ਸਿੰਘ ਜੀ ਏਕੜ ਗੱਡਾ ਇਸ਼ਾਰਾ ਕਰ ਗਏ ਆ ਕਿ ਪੁਆਇੰਟ ਕਹਿੰਦੇ ਧਾਵੀ ਰੇਸੇ ਜੁੜਦਾ ਹੋਇਆ। ਚੱਲ ਭਿੰਦਿਆ ਪਾਰ ਚੀਮਾ ਖਾਨ ਤਿਆਰ ਨੇ ਤੇ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, 9,000 ਵਾਂਗੂ ਦਾ ਧੂੰਆਂ ਕੱਢਦਾ, ਪੱਟ ਲੈ ਜੇ ਝੰਡੀ ਫਿਰ ਫੜ ਜਾਣਾ ਹੋਰ ਨਹੀਂ। ਉਹ ਸੋਨਾਲੀਕਾ ਜਿੰਨਾ ਬੱਲੇ ਜੱਟ ਵਿੱਚ ਜ਼ੋਰ ਨਹੀਂ, ਸੋਨਾਲੀਕਾ ਜਿੰਨਾ ਬੱਲੇ ਜੱਟ ਵਿੱਚ ਜ਼ੋਰ ਨਹੀਂ। ਚੌੜੇ ਵਾਲਾ, ਚੌੜੇ ਵਾਲਾ, ਚੌੜੇ ਵਾਲਾ, ਚੌੜੇ ਵਾਲਾ, ਚੌੜੇ ਵਾਲਾ।
ਆਈ ਜੋੜੇ ਵਾਲਾ
ਦੇ ਬਾਈ ਪਾਸ ਕਿਹੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟ ਕਪੂਰੇ ਨੂੰ ਔਰ ਪੈ ਗਏ
ਜੱਫਾ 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 ਇਹਦੇ ਕਠਿਆਲੇ ਵਾਲੇ ਹੱਥ।
ਆਵੇ ਨੀ ਜੱਟ ਕਿੱਦਾਂ ਢਿੱਲੋਂ ਗੁਮਾਨਪੁਰੀਆ ਫਰਾਂਸ ਲੈ ਕੇ ਗਿਆ ਦੋਦੀਆਂ ਦੇ ਪੁੱਤ ਨੂੰ। ਜੂਲੀ ਖੇਡ ਮੈਦਾਨ ਚ ਅਗਲੀ ਰੇਡ ਤੁਹਾਨੂੰ ਵੱਧ ਆਇਆ। ਇਹ ਮੁੰਡੇ ਨੂੰ ਬੁਲਟ ਵੀ ਮਿਲੇ ਆ, ਇਹਨੇ ਬੁਲਟ ਜਿੱਤੇ ਵੀ ਆ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਜੂਲੀ ਰੇਡ ਤੁਹਾਨੂੰ ਵਾਧਾ। ਭਗਤੇ ਭਾਈ ਵਾਲਾ ਇੱਕ ਕੰਨੀ ਤੇ ਤਿਆਰ ਆ, ਜਿਹਦੇ ਕਹਿੰਦੇ ਦੁਨੀਆ ਦੇ
ਅੱਧੇ ਟਾਈਮ ਦੀ ਅੱਗ ਜੇ ਨਿਕਲਦੀ ਹੈ। ਕੁਲਦੀਪ ਸਿੰਘ ਜੀ ਦੱਸੋ ਜੀ।
ਹਜੇ ਤਾਂ ਲੱਖਾਂ ਨਿਕਲਣੀਆਂ, ਹਜੇ ਤਾਂ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਹਜੇ ਤਾਂ ਗੋਲ ਜ਼ਬਾਨ ਦੇ ਵਿੱਚ ਕੁਝ ਵੀ ਹੋ ਸਕਦਾ, ਹਜੇ ਤਾਂ ਤੀਰ ਕਮਾਨ ਦੇ ਸਕਦੇ।
ਤਾੜੀ ਮਾਰ ਦਿਓ, ਮੈਚ ਸੋਹਣਾ ਹੋ ਰਿਹਾ, ਪਲੇਅਰ ਵੀ ਚੰਗੇ ਪੁੱਜੇ ਹੈ। ਕਿਉਂਕਿ ਜਦੋਂ
12 ਤੇ 22 ਸਿਰ ਸਿੰਘ ਦੇ ਪੁਆਇੰਟ ਆ ਜੀ 22।
ਇਹ 4 ਨੰਬਰ ਦੀ ਜਿਹੜੀ ਚੋਣ ਅਜੇ ਲੱਗ ਰਹੀ ਹੈ, 4 ਨੰਬਰ ਦੀ ਖੇਡ ਚੱਲ ਰਹੀ ਹੈ। ਵੱਡੇ ਸਤਿਕਾਰ ਤੇ ਬੁੱਗਿਆ ਪਲੇਅਰਾਂ ਨੂੰ ਥੋੜਾ ਜਿਹਾ ਮੇਰਾ ਭਰਾ ਤੂੰ ਵੀ ਕਹਿ ਦਿਆ ਕਰ, ਤੂੰ ਪਿੰਡ ਦਾ ਪਲੇਅਰ ਹੈ ਕਿ ਠੀਕ ਹੋ।
ਕਬਰ।
ਗੱਲ ਕਹਿੰਦੇ ਮਹਿਤਾਬ ਸਿੰਘ ਮੀਰਾ ਕੋਟੀਏ ਦੀ ਹੋਈ, ਕਹਿੰਦੇ ਸੁੱਖਾ ਸਿੰਘ ਜੀ ਮਾੜੀ ਕੰਮੇ ਤੇਰੇ ਦੀਆਂ ਗੱਲਾਂ ਹੋਈਆਂ। ਆਹ ਜੋੜ ਵੇਲੇ ਤੇ ਬਾਅਦ ਦੇ ਲਾਈ ਆ ਕਰਾਂ ਦੇਖਦੇ ਖੇਡ ਮੈਦਾਨ ਦੇ ਵਿੱਚ ਭੱਜ ਕਰਾਈਆਂ ਵਾਲਾ, ਭੱਜ ਕਰਾਈਆਂ ਵਾਲਾ। ਆ ਛੋਟਾ ਵੀਰਾ ਚੱਕ। ਬਹੁਤ ਬਹੁਤ ਧੰਨਵਾਦ। ਮੈਂ ਟੀਮਾਂ ਦਾ ਸੁੱਖਾ ਸਾਹਿਬ ਧੰਨਵਾਦ ਕਰ ਰਿਹਾ ਕਿ ਸਮੇਂ ਨਾਲ ਆਏ ਆ। ਠੀਕ ਹੈ, ਰਿਸਪੈਕਟ ਹੈ ਪਲੇਅਰਾਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਕੱਲ ਨੂੰ ਅਸੀਂ ਚੱਕ ਦੇ ਉੱਤੇ ਪੂਰੀ ਦੱਸਾਂਗੇ ਕਿ ਟੀਮਾਂ
ਦੋ ਭਰਾ ਸੀ ਜਿਹੜੇ ਸਿਰ ਤੋਂ ਤੁਰ ਗਿਆ, ਘਰ ਦੀ ਜ਼ਿੰਮੇਵਾਰੀ ਬੜੀ ਵੱਧ ਗਈ ਹੈ। ਫਿਰ ਕਬੱਡੀ ਦੇ ਵਿੱਚ ਆਇਆ, ਵਾਹਿਗੁਰੂ ਕਿਰਪਾ ਕਰੇ।
ਦੇਖੀ ਯਾਰ ਕਾਵੜਾ, ਠੀਕ ਹੈ, ਵਾਹਿਗੁਰੂ। ਕਿਉਂਕਿ ਜਿਸ ਤਰ੍ਹਾਂ ਪਲੇਅਰ ਘਰਾਂ ਤੋਂ ਆਉਂਦੇ, ਉਸੇ ਤਰ੍ਹਾਂ ਹੱਸਦੇ ਖੇਡਦੇ ਘਰਾਂ ਨੂੰ ਜਾਣ। ਜਦੋਂ ਲਾਈਫ ਦੇ ਵਿੱਚ ਹੁੰਦਾ, ਘਰ ਦੇ ਵੀ ਮੈਚ ਦੇਖਦੇ ਹੁੰਦੇ ਆ। ਜਦੋਂ ਕਿਸੇ ਪਲੇਅਰ ਦੇ ਸੱਟ ਫੇਟ ਲੱਗਦੀ ਹੈ ਨਾ, ਫਿਰ ਮਨ ਦੁਖਦਾ ਘਰਦਿਆਂ ਦਾ ਕਿ ਕਬੱਡੀ ਹੈ, ਇਹ ਸੱਟਾਂ ਕਤਰੇ ਕਤਰੇ ਵਿੱਚ ਰਚੀ ਹੋਈ ਹੈ। ਇੱਕ ਬੇਨਤੀ, ਜੇ ਮੂਵ ਸਪਰੇ ਹੈਗੀ ਹੈ, ਕਿਰਪਾ ਕਰਕੇ ਜ਼ਰੂਰ ਕੋਈ ਨਹੀਂ ਕਰਦਾ। ਜੇ ਮੂਵ ਸਪਰੇ ਹੈਗੀ ਹੈ, ਜੇ ਮੂਵ ਸਪਰੇ ਹੈ।
ਤੇ 31,000 ਦਾ ਸਹਿਯੋਗ ਹੈ ਗੁਪਤ ਦਾਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ। ਮੰਨਿਆ ਬਰਫ ਆ ਗਈ ਆ। ਜੱਸੇ ਆ ਜਾ, ਮਾਨ ਸਨਮਾਨ। ਜੱਸ, ਜੱਸ ਕਿੱਥੇ? ਚੌੜੇ ਮਤਲਬ ਹੁਣ ਆਪਣਾ ਮਾਨ ਸਨਮਾਨ ਕਰਦੇ ਆ ਜਾਓ ਇੱਧਰ ਹੀ। ਅੱਜ ਦੇ ਮੈਚ ਵਿੱਚ ਜੇਤੂ ਵਾਲੀ ਟੀਮ ਫੈਸਲਾ ਹੋਇਆ, ਦੋਵਾਂ ਟੀਮਾਂ ਦੇ ਮੁਬਾਰਕ ਵੀ ਹੈ, ਮੈਚ ਸੋਹਣਾ ਖੇਡੇ ਹੈ, ਇੱਕ ਸਮੇਂ ਨਾਲ ਆਏ ਹੈ, ਕਿਉਂਕਿ ਕੱਲ ਇੱਕ ਪਲੇਅਰ ਨੇ ਮੈਨੂੰ ਗੱਲ ਦੱਸੀ, ਮੁਬਾਰਕ ਹੱਥਾਂ ਦੇ ਨਾਲ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਟੀਮਾਂ ਦਾ। ਫੀਲਡ ਤੇ ਬਾਬਾ ਜੀ ਦੇ ਮੁਬਾਰਕ ਹੱਥਾਂ ਨਾਲ ਆਪਣਾ ਪਿਆਰ। ਦੋਵੇਂ ਟੀਮਾਂ ਵਧੀਆ ਖੇਡੀਆਂ। ਠੀਕ ਹੈ ਜੀ। ਡਾਕਟਰ ਦੀਪਕ ਜੀ ਆ ਜਾਣ ਜੀ, ਮਾਨ ਸਨਮਾਨ ਆਪਣਾ ਪ੍ਰਾਪਤ ਕਰਨ। ਡਾਕਟਰ ਦੀਪਕ ਤੋਂ ਅੱਗੇ ਪਾਲਾ ਰੇਤ ਬੱਜਰੀ ਵਾਲੇ ਨਿਸ਼ਾਨ ਸਿੰਘ ਜੀ, ਜੋ ਮੀਟ ਵਾਲੇ ਉਹ ਵੀ ਆ ਜਾਣ ਜੀ। ਨਿਸ਼ਾਨ ਸਿੰਘ ਜੀ ਸਿੱਧੇ ਮੀਟ ਵਾਲੇ ਬੋਲਣਾ ਪੈ ਗਿਆ ਯਾਰ, ਕੋਈ ਗੱਲ ਨਹੀਂ।
ਫੋਟੋ ਕਰਾਈ ਆ ਵੀਰ ਜੀ।
ਕੀ ਦੁਕਾਨ ਵਾਲੀ ਨਾਲ ਦੁਬਈ ਵਾਲੇ ਉਹ ਵੀ ਨਹੀਂ ਆ ਗਏ। ਸਰਦਾਰ ਭਜਨ ਸਿੰਘ ਜੀ, ਜਰਨੈਲ ਸਿੰਘ ਜੀ, ਸੁਖਦੇਵ ਸਿੰਘ ਜੀ ਫੌਜੀ ਤੇ ਸਰਦਾਰ ਜੋਗਾ ਸਿੰਘ ਜੀ, ਹਰਜੀਤ ਸਿੰਘ ਜੀ ਦਾ। ਆਹ ਸਤਿ ਸ੍ਰੀ ਅਕਾਲ। ਇਹ ਆ ਜੀ ਸਰਦਾਰ ਅਮਰੀਕ ਸਿੰਘ ਜੀ ਬਾਹਰ ਤੇ ਨਾਲ ਭਗਵੰਤ ਸਿੰਘ ਜੀ ਦੁਬਈ ਵਾਲੇ, ਇਹਨਾਂ ਦਾ ਵੀ ਸਨਮਾਨ, ਉਹ ਵੀ ਆ ਜਾਣ ਜੀ। ਸਰਦਾਰ ਨਾਲ ਸਾਡੇ ਇੰਸਪੈਕਟਰ ਸਿੰਘ ਜੀ ਚੇਅਰਮੈਨ ਸਾਹਿਬ ਦਾ ਹੋ ਗਿਆ ਜੀ ਸਨਮਾਨ। ਸਾਡੇ ਥਾਣੇਦਾਰ ਸਾਹਿਬ ਦਾ ਮਾਨ ਸਨਮਾਨ ਹੈ। ਸਰਦਾਰ ਨਿਸ਼ਾਨ ਸਿੰਘ ਜੀ ਆ ਜਾਣ ਜੀ। ਸਰਦਾਰ ਦਿਲਬਾਗ ਸਿੰਘ, ਦਿਆਲ ਸਿੰਘ ਸਰਪੰਚ, ਰਾਣਾ ਸਰਪੰਚ ਸੁੱਖੇਵਾਲ।
ਕੀ ਕਰਨ ਡਏ ਜੇ?
ਆਓ ਜੀ ਰਾਣਾ ਸਰਪੰਚ ਜੀ। ਨੰਬਰਦਾਰ ਸਾਹਿਬ ਆਇਓ ਸਰਦਾਰ। ਨਾਗ ਪਿੰਡ ਹੈ, ਉਹਨਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ ਹੈ। ਆ ਜਾਓ ਜੀ ਹਰਦਿਆਲ ਸਿੰਘ ਜੀ ਸੁੱਗਾ, ਸਾਡੇ ਸੀਨੀਅਰ ਕਮੈਂਟੇਟਰ ਕਬੱਡੀ ਦੇ। ਹਰਦਿਆਲ ਸਿੰਘ ਸੁੱਗੇ ਦਾ ਸਨਮਾਨ। ਹੁਣ ਦੱਸੋ ਜੀ ਕੁਲਦੀਪ ਸਿੰਘ ਜੀ ਬਾਠ। ਰਘਬੀਰ ਸਿੰਘ ਮੈਂਬਰ ਸਾਹਿਬ ਆਏ।
ਇੱਧਰ ਬਾਬਾ, ਇੱਧਰ ਮੂੰਹ ਬਾਬਾ ਜੀ।
ਲਓ ਜੀ, ਦਿਓ ਮਾਨ। ਇਹ ਮੁੰਡਿਆਂ ਨੇ ਗਰਾਈ 'ਚ ਵੀ ਸਹਿਯੋਗ ਪਾਇਆ ਤੇ ਸੇਵਾ ਕੋਸ਼ਿਸ਼ ਕੀਤੀ, ਪਰ ਮੈਚ ਜਿਹੜਾ ਉਹ ਕੈਂਸਲ ਹੋ ਗਿਆ ਸੀ, ਪਰ ਅੱਜ ਆਪਾਂ ਵਧੀਆ ਰੌਣਕ ਵੱਝ ਗਈ ਹੈ। ਆਜੋ ਆਜੋ ਸੇਵਾਦਾਰ, ਸੰਗਿਓ ਨਾ, ਸੰਗਿਓ ਨਾ। ਜਿਹੜੇ ਸੇਵਾਦਾਰ ਉਹ ਸੰਗੇ, ਜਿਹੜੇ ਸੇਵਾਦਾਰ ਉਹ ਸੰਗਿਓ ਨਾ।
ਬਾਬਾ ਜੀ ਉਹਨਾਂ ਨਾਲ ਪਿਆਰ ਤੇ ਸਤਿਕਾਰ ਖੱਟਣ ਦੇ ਲਈ ਆਏ ਆ। ਆਸ ਜਿੰਦ ਮੁਗਲ ਚੱਕੀ ਦਾ ਵੀ ਸਨਮਾਨ ਕਰ ਰਹੇ ਨੇ ਬਾਠ ਸਾਹਿਬ। ਇਹ ਪਿਆਰ ਇਲਾਕੇ ਦੇ ਵਿੱਚ ਬਾਠ ਸਾਹਿਬ ਜਦੋਂ ਵੀ ਆਈਦਾ ਬੜਾ ਪਿਆਰ। ਲਾਡੀ ਜੀ ਆ ਜਾਓ। ਕਿਸੇ ਵੇਲੇ ਨਾ ਖੇਡਣ ਦੀਆਂ ਗੱਲਾਂ ਨੇ। ਮੈਚ ਵੀ ਬਹੁਤ ਸੋਹਣਾ ਹੋਇਆ ਹੈ। ਲਾਈਵ ਵਾਲਾ ਲੈ ਗਿਆ ਜੀ। ਬੋਲੇ ਸੋ ਨਿਹਾਲ। ਬਹੁਤ ਸੋਹਣਾ ਤੇ ਚੜ੍ਹਦੀ ਕਲਾ ਵਾਲਾ ਜੋੜ ਮੇਲਾ ਹੋਇਆ ਹੈ। ਬਾਬਾ ਜੀ, ਉਹ ਬਾਠ ਸਾਹਿਬ ਕਹਿੰਦੇ ਸਾਰਿਆਂ ਨੂੰ ਮਾਨ ਸਨਮਾਨ ਦਿੰਦੇ ਆ, ਖਲੋ ਜੋ। ਤੁਹਾਡੇ ਨਾਲ ਗੱਲ ਬਾਅਦ। ਢੋਲਾਂ ਵਾਲਿਓ ਆ ਜਾਓ ਲਾਗੇ। ਬਾਠ ਸਾਹਿਬ ਦਾ ਸਰੋਪਾ ਜੀ।
ਇਹ ਕਬੱਡੀ ਕੱਪ ਜੀ ਸਾਡੇ ਪਿੰਡ ਦਾ ਜੀ, ਇਹ ਬਾਬਾ ਜੋਗੀ ਆਸਨ ਦੀ ਜਗ੍ਹਾ ਵਾ। ਹਰ ਸਾਲ ਸ਼ਿਵਰਾਤਰੀ ਦਾ ਮੇਲਾ ਕਰਾਇਆ ਜਾਂਦਾ। ਇੱਥੇ ਬਾਬਾ ਰਾਜ ਨਾਥ ਜੀ ਸਾਡੇ ਗੱਦੀ ਤੇ ਬਿਰਾਜਮਾਨ ਨੇ। ਉਹਨਾਂ ਦੀ ਰਹਿਨੁਮਾਈ ਹੇਠ ਹੀ ਸਾਰਾ ਇਹ ਮੇਲਾ ਕਰਾਇਆ ਜਾਂਦਾ ਹਰ ਸਾਲ। ਤੇ ਐਤਕੀਂ ਬਾਰਿਸ਼ ਹੋ ਗਈ 27 ਤਰੀਕ ਨੂੰ, ਤੇ ਉਹ ਅੱਜ ਫਿਰ ਆਪਾਂ ਇੱਕ ਹਫ਼ਤੇ ਬਾਅਦ ਵੀਰਵਾਰ ਵਾਲੇ ਦਿਨ ਇੱਥੇ ਬੰਡਾਲੇ ਕਬੱਡੀ ਦਾ ਕੱਪ ਕਰਾਇਆ।
ਕਿਹੜੀਆਂ ਕਿਹੜੀਆਂ ਟੀਮਾਂ ਕੁਲਦੀਪ ਜੀ, ਜਿਨ੍ਹਾਂ ਵੱਲੋਂ ਅੱਜ ਮੁਕਾਬਲੇ ਜਿਹੜੇ ਖੇਡੇ ਗਏ, ਜਿੱਤੀਆਂ ਟੀਮਾਂ ਨੂੰ ਕੀ ਜਿਹੜਾ ਇਨਾਮ ਦਿੱਤੇ ਗਏ?
ਪਹਿਲਾਂ ਦੋ ਛੋਟੀਆਂ ਟੀਮਾਂ ਦਾ ਮੈਚ ਕਰਾਇਆ ਗਿਆ ਵਾ, ਉਸ ਤੋਂ ਬਾਅਦ ਚ ਇੱਕ ਵੱਡੀ ਟੀਮ ਸੀ, ਇੱਕ ਘੁਮਾਣ ਗੁਰਦਾਸਪੁਰ ਦੀ ਟੀਮ, ਦੂਜੀ ਸੁਰ ਸਿੰਘ ਦੀ ਟੀਮ, ਬਾਬਾ ਬਿਧੀ ਚੰਦ ਸਪੋਰਟਸ ਕਲੱਬ ਦੀ ਟੀਮ ਸੀ। ਤੇ ਇੱਕ ਟੀਮ ਨੂੰ, ਜਿਹੜੀ ਜੇਤੂ ਟੀਮ, ਉਹਨੂੰ 75,000 ਰੁਪਏ, ਦੂਜੀ ਨੂੰ 70,000 ਰੁਪਏ। ਹਾਂ।
ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਤੁਹਾਡੇ ਵੱਲੋਂ ਮੁਕਾਬਲੇ ਕਰਾਏ ਜਾਂਦੇ ਹਰ ਸਾਲ ਪਿੰਡ ਬੰਡਾਲਾ ਦੇ ਵਿੱਚ, ਜਿਹੜੀ ਨੌਜਵਾਨ ਨਸ਼ਿਆਂ ਦੇ ਵਿੱਚ ਜਿਹੜੀ ਦਲਦਲ 'ਚ ਧੱਸਦੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਤੁਸੀਂ ਵੀ ਕਰਾਉਂਦੇ ਹੋ?
ਮੈਸੇਜ ਤੇ ਇਸੇ ਇਹੋ ਹੀ ਹੁੰਦਾ ਜੀ, ਆਹ ਜਿਹੜਾ ਗੇਮਾਂ ਕਰਾਈ ਦੀਆਂ ਨਾ, ਇਹਦੇ ਵਿੱਚ ਵੇਖ ਕੇ ਹਰ ਸਾਲ ਦੀ ਦੋ ਚਾਰ ਬੰਦੇ ਖਿਡਾਰੀ ਬਣਦੇ ਨੇ, ਵੇਖ ਕੇ ਚੰਗੇ ਕੰਮ ਵਾਲੇ ਪਾਸੇ ਜਾਂਦੇ ਨੇ, ਸਿਹਤ ਵੱਲ ਖਿਆਲ ਦਿੰਦੇ ਨੇ। ਦੂਜੇ ਭਲਵਾਨਾਂ ਵੱਲ ਵੇਖ ਕੇ ਜੇ ਇੰਨਾ ਮੁਲਕ ਵੇਖਦਾ 2-3 ਹਜ਼ਾਰ ਬੰਦਾ, ਉਹ 'ਚੋਂ ਪੰਜ ਸੱਤ ਬੰਦੇ ਹੀ ਸੁਧਰਨਗੇ। ਇਹ ਕਰਕੇ ਜਿਹੜਾ ਖੇਡਾਂ ਬਹੁਤ ਜ਼ਰੂਰੀ, ਸਿਹਤ ਬਹੁਤ ਜ਼ਰੂਰੀ ਹੈ। ਇਹ ਕਰਕੇ ਮੇਲਾ ਕਰਾਇਆ ਸ਼ੁਰੂ ਤੋਂ ਹੀ ਇਹ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ।